ਬਹੁਤ ਹੀ ਕਿਰਪਾ ਹੋਈ ਹੈ ਗੁਰੂ ਮਹਾਰਾਜ ਦੀ। ਕਲਗੀਧਰ ਮਹਾਰਾਜ ਦਾ ਸਥਾਨ ਹੈ ਗੁਰਦੁਆਰਾ ਸਾਹਿਬ, ਮਿੱਠਾ ਟਵਾਣਾ ਗੁਰਦੁਆਰਾ ਸਾਹਿਬ ਹੈ, ਸਾਡੇ ਲਈ ਬੜਾ ਪੂਜਨੀਯ ਹੈ। ਸ਼੍ਰੀ ਰਾਮ ਮੰਦਿਰ ਹੈ, ਬੜਾ ਪੁਰਾਣਾ, ਬਹੁਤ ਪੂਜਨੀਯ ਸਥਾਨ ਹੈ। ਔਰ ਬੜੇ ਲੰਬੇ ਅਰਸੇ ਤੋਂ ਇਲਾਕੇ ਦੇ ਨਿਵਾਸੀ ਵੀ ਡੰਪ ਦੀ ਲੜਾਈ ਲੜ ਰਹੇ ਸੀ। ਔਰ ਸਰਕਾਰ ਤੋਂ ਆਉਣ ਤੋਂ ਪਹਿਲਾਂ ਆਪਾਂ ਇੱਕ ਗੱਲ ਕੀਤੀ ਸੀ ਮੈਂ ਪਬਲਿਕ ਦੇ ਨਾਲ ਉਸ ਵੇਲੇ ਜਾ ਕੇ ਕਿ ਜੇ ਮੌਕਾ ਮਿਲਿਆ, ਜਦੋਂ ਇੱਥੇ ਵੀ ਪ੍ਰਚਾਰ ਕਰਨ ਦਾ ਮੌਕਾ ਮਿਲਿਆ ਤੇ ਅਸੀਂ ਇਹਨੂੰ ਡੰਪ ਨੂੰ ਰਿਮੂਵ ਕਰਾਂਗੇ, ਇਹਨੂੰ ਕਿਤੇ ਵੀ ਲੈ ਕੇ ਜਾਈਏ। ਸੋ ਮੈਂ ਕਹਿੰਦਾ ਸੱਚੇ ਪਾਤਸ਼ਾਹ ਦੀ ਮਿਹਰ ਹੋਈ ਔਰ ਉਹਨਾਂ ਨੇ ਜਿਹੜਾ ਕੰਮ ਦਿੱਤਾ ਸੀ ਉਹਨੂੰ ਆਪਾਂ ਪੂਰਾ ਉਹਨਾਂ ਨੇ ਆਪਣੀ ਕਿਰਪਾ ਨਾਲ ਕੀਤਾ, ਮੈਂ ਤਾਂ ਇਹ ਕਹਿ ਸਕਦਾ। ਉਹਨਾਂ ਦੀ ਕਿਰਪਾ ਤੋਂ ਬਿਨਾਂ ਕਹਿੰਦੇ ਨਾ ਵੀ ਇੱਕ ਪੱਤਾ ਨਹੀਂ ਹਿਲਦਾ ਬਿਨਾਂ ਉਹਦੀ ਕਿਰਪਾ ਤੋਂ ਮਹਾਰਾਜ ਦੀ। ਸੋ ਉਹਨਾਂ ਨੇ ਇਹ ਜਿਹੜਾ ਸੀਗਾ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ, ਪਿਆਰ ਨਾਲ, ਇਲਾਕੇ ਦੇ ਜਿੰਨੇ ਪਤਵੰਤੇ ਸੱਜਣ ਹੈ, ਕਾਰਪੋਰੇਸ਼ਨ ਦੇ ਮੇਅਰ ਸਾਹਿਬ ਦੇ ਨਾਲ, senior deputy mayor, deputy mayor, ਸਾਰੇ ਕੌਂਸਲਰ ਇੱਥੋਂ ਸਾਰਿਆਂ ਦੇ ਸਤਿਕਾਰਯੋਗ ਸਾਥੀਆਂ ਦੇ ਨਾਲ ਇਹ ਅਸੀਂ ਇਹਨੂੰ ਚੱਕਣ 'ਚ ਕਾਮਯਾਬ ਰਹੇ। ਔਰ ਇਹਦਾ ਨਾਮਕਰਨ ਜਿਹੜਾ ਹੈ ਅਸੀਂ ਚੌ- ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੇ ਉੱਤੇ ਰਾਮਦਾਸ ਮਾਰਗ ਕੀਤਾ। ਸੋ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿਉਂਕਿ ਇਹ ਇਹ ਸਾਡਾ ਸਥਾਨ ਅਸੀਂ ਦੇਖਦੇ ਹਾਂ, ਇਹ ਸਾਰਾ ਇੱਥੇ ਪੂਰਾ ਧਾਰਮਿਕ ਜਿੰਨੀ ਸੰਗਤ ਹੈ, ਜਦੋਂ ਇੱਥੇ ਸ਼ਬਦ ਕੀਰਤਨ ਦਰਬਾਰ ਹੁੰਦਾ, ਮੇਰੇ ਖਿਆਲ ਪੈਂਤੀ ਤੋਂ ਛੱਤੀ ਹੋ ਚੁੱਕੇ ਅੱਜ ਤੱਕ, ਪੈਂਤੀ ਹੋ ਚੁੱਕੇ ਅੱਜ ਤੱਕ। ਉਹ ਬੜਾ ਭਾਰਾ ਇੱਕ ਉਹ ਵੀ ਦੇਖੋ, ਅਹ ਪਰਮਾਤਮਾ ਨੇ ਇੱਕ ਇੱਕ ਅੱਛੀ ਸ਼ੁਰੂਆਤ ਜਿਹੜੀ ਅੱਜ ਕਿੱਥੇ ਪਹੁੰਚਦੀ, ਇੰਨੀ ਸੰਗਤ ਆਉਂਦੀ ਆ, ਮੇਰਾ ਖਿਆਲ ਹੈ ਲੱਖਾਂ ਦੇ ਹਿਸਾਬ ਨਾਲ ਲੋਕ ਆ ਕੇ ਜਾਂਦੇ, ਲੱਖਾਂ ਦੇ ਹਿਸਾਬ ਨਾਲ ਸੰਗਤ ਆ ਕੇ ਜਾਂਦੀ ਹੈ। ਜਦੋਂ ਇੱਥੇ ਆਂਦੀ ਸੀਗੀ ਤਾਂ ਬੜਾ ਆਪਣੇ ਮਨ ਨੂੰ ਤਸੱਲੀ ਨਹੀਂ ਸੀ ਹੁੰਦੀ, ਤੇ ਜਦੋਂ ਲੱਗਦਾ ਸੀ ਵੀ ਨਹੀਂ ਯਾਰ ਇਹ ਅਸੀਂ ਕਿੱਦਾਂ ਇਹਨੂੰ, ਲੇਕਿਨ ਉਹਨਾਂ ਦੀ ਕਿਰਪਾ ਹੀ ਹੋਈ ਹੈ ਫਿਰ। ਔਰ ਉਹਦੇ ਨਾਲ ਨਾਲ ਜਿੱਥੇ ਇਹਦਾ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੇ ਉੱਤੇ ਅਸੀਂ ਨਾਮਕਰਨ ਕੀਤਾ ਹੈਗਾ, ਇਹਦੀ ਬਿਊਟੀਫਿਕੇਸ਼ਨ ਕੀਤੀ ਹੈ ਔਰ ਇਹਨੂੰ ਖੂਬਸੂਰਤ ਬਣਾਉਣ ਦੇ ਲਈ ਇਹਦੀਆਂ ਹਾਲੇ ਤੱਕ ਦੋਨੋਂ ਸਾਈਡਾਂ ਜਿਹੜੀਆਂ ਹੈ ਕਾਰਪੋਰੇਸ਼ਨ ਦੇ ਸਹਿਯੋਗ ਨਾਲ ਜਲਦੀ ਬਣਨੇ ਆ। ਉਹਦੇ ਵਿੱਚ ਇੱਕ ਸ਼ੁਰੂਆਤ ਜਿਹੜੀ ਹੈਗੀ ਆ, ਅਸੀਂ ਸੰਤ ਉਦੋਂ ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਨਾਲ ਲਵਾਂਗੇ, ਸਾਰੇ ਜਿੰਨੇ ਵੀ ਇੱਥੋਂ ਮਿੱਠਾ ਟਵਾਣਾ ਸਾਹਿਬ ਵਾਲੇ ਮਹਾਰਾਜ ਹੈਗੇ ਆ, ਇੱਧਰੋਂ ਜਿਹੜੇ ਮਹਾਂਪੁਰਸ਼ ਸੇਵਾ ਕਰ ਰਹੇ ਆ, ਇੱਧਰ ਵੀ ਜਿਹੜਾ ਕੋਈ ਕਰ ਰਿਹਾ, ਆਪਾਂ ਸਾਰਿਆਂ ਨੂੰ ਨਾਲ ਲੈ ਕੇ ਉਹਦੀ ਇੱਕ ਸੈਕੰਡ ਫੇਜ਼ ਦੀ ਸ਼ੁਰੂਆਤ ਅਸੀਂ ਕਰਨੀ ਆ। ਉਹਦਾ ਅਸੀਂ ਪਹਿਲਾਂ ਪ੍ਰੋਗਰਾਮ ਸਾਰਾ ਬਣਾਵਾਂਗੇ, ਤੁਹਾਨੂੰ ਸਾਰਿਆਂ ਸਹਿਯੋਗ ਲਵਾਂਗੇ। ਜੋ ਸਾਹਿਬ, ਕਪੂਰ ਸਾਹਿਬ, ਤੁਹਾਨੂੰ ਸਾਰਿਆਂ ਨਾਲ ਲੈ ਕੇ, ਮੇਅਰ ਸਾਹਿਬ, ਤੁਹਾਨੂੰ ਸਾਰਿਆਂ ਸਾਥੀਆਂ ਨੂੰ ਨਾਲ ਲੈ ਕੇ, ਤਦਵਾਨ ਜੀ, ਅਸਾਂ ਸਾਰੇ ਸਾਥੀਆਂ ਨੂੰ ਲੈ ਕੇ ਅਸੀਂ ਇੱਕ ਉਹ ਵੀ ਸ਼ੁਰੂਆਤ ਕਰਨੀ ਆ। ਉਹ ਮੈਨੂੰ ਲੱਗਦਾ ਹਾਲੇ ਸਾਨੂੰ ਉਹਨੂੰ ਤਿੰਨ ਤੋਂ ਚਾਰ ਮਹੀਨੇ ਦਾ ਟਾਈਮ ਹੋਰ ਲੱਗੇਗਾ ਇਹਨੂੰ ਪੂਰਾ ਬਿਊਟੀਫਿਕੇਸ਼ਨ ਦੀ ਲਾ। ਇਹ ਅਸੀਂ ਅੱਜ ਸਿਰਫ ਇਹ ਸੀਗਾ ਵੀ ਲਾਈਟਾਂ ਜਗਾ ਦਈਏ ਇੱਕ ਵਾਰੀ ਸੰਗਤ ਦੇ ਲਈ, ਔਰ ਹੋਰ ਵੀ ਸਾਈਡਾਂ ਤੇ ਲੱਗਣੀਆਂ। ਤੋ ਇਹਦੇ ਵਿੱਚ ਮੈਂ ਧੰਨਵਾਦ ਕਰਦਾ ਮਿਸਟਰ ਗੋਇਨਕਾ ਦਾ, ਜਿਹੜੇ ਕੋਕਾ ਕੋਲਾ ਨੂੰ ਦੇਖਦੇ ਆ, ਲੁਧਿਆਣਾ ਬੀਵਰੇਜ ਦਾ ਖਾਸ ਤੌਰ ਤੇ ਉਹਨਾਂ ਨੇ ਆਪਣਾ ਯੋਗਦਾਨ ਜਿਹੜਾ ਹੈਗਾ ਪਾਇਆ। ਉਸ ਤੋਂ ਬਾਅਦ ਜਿਹੜਾ ਕੰਮ ਜਿਹੜਾ ਸਾਰਾ ਸਾਡੇ ਨਗਰ ਨਿਗਮ ਦੇ ਸਹਿਯੋਗ, ਖਾਸ ਤੌਰ ਤੇ ਕਿਉਂਕਿ ਸਾਡੇ ਕਾਰਪੋਰੇਟਰਾਂ ਦਾ ਔਰ ਮੇਅਰ ਸਾਹਿਬ ਦਾ ਸਹਿਯੋਗ ਹੁੰਦਾ, ਉਹ ਕਾਰਪੋਰੇਸ਼ਨ ਦੇ ਐਂਡ ਦੇ ਉੱਤੇ ਜਿਹੜਾ ਕੰਮ ਹੈਗਾ ਉਹ ਵੀ ਹੋਏਗਾ। ਔਰ ਮੇਰੇ ਨਗਰ ਨਿਗਮ ਦੇ ਸਾਥੀਆਂ ਨੇ, ਮੇਅਰ ਸਾਹਿਬ ਨੇ, ਸਾਰੇ ਸਾਥੀਆਂ ਨੇ, ਡਿਪਟੀ ਮੇਅਰ ਨੇ, ਸੀਨੀਅਰ ਡਿਪਟੀ ਮੇਅਰ ਨੇ, ਸਾਰੇ ਕੌਂਸਲਰਾਂ ਨੇ ਆਪਾਂ ਇੱਕ ਬਹੁਤ ਵੱਡਾ ਮਤਾ ਜਿਹੜਾ ਹੈਗਾ। ਦੇਖੋ, ਮੈਂ ਹੁਣ ਲੰਘ ਕੇ ਆਇਆ, ਮੈਂ ਮੁੰਡੇ ਨੂੰ ਇਹੀ ਕਹਿਣ ਡਿਆ, ਮੈਂ ਕਿਹਾ ਜਰਾ ਦੇਖ ਰੋਸ਼ਨ ਗਰਾਊਂਡ ਜਿੱਥੇ ਐਡਾ ਸੁੰਦਰ ਦਰਬਾਰ ਲੱਗਦਾ ਔਰ ਉਹ 'ਤੇ ਉਸ ਪੂਰੀ ਖੂਬਸੂਰਤੀ ਤਾਕਤ ਲੱਗਦੀ, ਕਿੰਨੇ ਦਿਨ ਸਾਰੇ ਤੁਸੀਂ ਅਸੀਂ ਪਹਿਲਾਂ ਵੀ ਚੱਕਰ ਮਾਰ ਕੇ ਜਾਈਦਾ, ਜਿਸ ਦਿਨ ਆਉਣਾ ਉਸ ਦਿਨ ਦਾ ਆਈਦਾ ਆਈਦਾ, ਉਸ ਤੋਂ ਪਹਿਲਾਂ ਚੱਕਰ ਮਾਰੀਦਾ ਵੀ ਦੇਖੀਏ ਪ੍ਰੋਗਰਾਮ ਚੱਲ ਰਿਹਾ, ਕੋਈ ਕਿਸੇ ਚੀਜ਼ ਦੇ ਸਹਿਯੋਗ ਦੀ ਸਾਡੇ ਲੋੜ ਹੈ ਕਾਰਪੋਰੇਸ਼ਨ ਦੀ, ਉਹਨੂੰ ਕਰੀਦਾ। ਇਹਦਾ ਵੀ ਜਲਦ ਅਸੀਂ ਕੰਮ ਹੈ ਇਹਦਾ ਨਵੀਨੀਕਰਨ ਕਰ ਰਹੇ ਹਾਂ, ਇਹ ਵੀ ਦੇਖਣ ਯੋਗ ਹੋਏਗਾ। ਮੈਂ ਤੁਹਾਨੂੰ ਇੰਨੀ ਗੱਲ ਕਹਿ ਸਕਦਾ, ਲੋਕ ਇੱਥੇ ਇਹ ਵੀ ਦੇਖਣ ਯੋਗ ਹੋਏਗਾ।
ਬਹੁਤ ਬਹੁਤ ਧੰਨਵਾਦ ਜੀ।
ਰੋਸ਼ਨ ਗਰਾਊਂਡ ਜਿਹੜੀ ਆ, ਇਹ ਇਹ ਕੈਪਟਨ ਸਾਹਿਬ ਸੀਗੇ ਕੋਈ ਜਿਹੜਾ ਉਹਨਾਂ ਦੇ ਨਾਂ ਦੇ ਉੱਤੇ ਰੱਖਿਆ ਨਾ, ਇਹ ਵਾਕਿਆ ਹੀ ਇਹ ਰੋਸ਼ਨ ਗਰਾਊਂਡ ਹੈ, ਰੋਸ਼ਨ ਹੀ ਹੋਏਗਾ।